ਹਾਂਜੀ, ਸਤਿ ਸ੍ਰੀ ਅਕਾਲ ਜੀ, ਨਵੇਂ ਬਲੌਗ ਵਿੱਚ ਬਹੁਤ ਬਹੁਤ ਸਵਾਗਤ ਹੈ। ਲਓ ਜੀ, ਅੱਜ ਆਪਾਂ ਕਿੱਥੇ ਗਏ ਸੀ? ਅੱਜ ਆਪਾਂ ਗਏ ਸੀ ਜੂਡੀਓ ਵਿੱਚ ਸ਼ਾਪਿੰਗ ਕਰਨ। ਮੈਂ ਸੁਣਿਆ ਕਿ ਕਹਿੰਦੇ ਆਫਰ ਚੱਲ ਰਿਹਾ ਹੈ ਤੇ ਸਮਰ ਦੇ ਵੀ ਕੁਝ ਕੱਪੜੇ ਆ, ਤੇ ਚਲੋ ਜਾ ਕੇ ਦੇਖਦੇ ਹਾਂ ਕਿ ਇਹ ਗੱਲ ਸੱਚ ਹੈ। ਤੇ ਸਭ ਤੋਂ ਪਹਿਲਾਂ ਤੇ ਮੈਂ ਫੁੱਟਵੀਅਰ ਲੈਣੇ ਸੀ ਡੇਲੀ ਯੂਸ ਵਾਸਤੇ, ਕਿਉਂਕਿ ਘਰ ਹੀ ਯੂਸ ਕਰਨੀਆਂ ਸੀਗੀਆਂ, ਇਸ ਲਈ ਮੈਂ ਫੁੱਟਵੀਅਰ ਟਰਾਈ ਕੀਤੇ ਤੇ 199 ਤੋਂ ਇਹਨਾਂ ਦਾ ਪ੍ਰਾਈਸ ਸਟਾਰਟ ਹੋ ਜਾਂਦਾ ਹੈ। ਤਾਂ ਦੇਖੋ, ਮੈਂ ਸੋਚਿਆ ਕਿ ਨਾਰਮਲ ਹੀ ਲੈਂਦੀ ਹਾਂ। ਇਹਦੇ ਵਿੱਚ ਕਾਫੀ ਕਲਰ ਆਪਸ਼ਨ ਸੀਗੇ, ਜਿੱਦਾਂ ਜ਼ਿਆਦਾਤਰ ਲਾਈਟ ਕਲਰ ਸੀਗਾ। ਤੇ ਪਹਿਲਾਂ ਆਹ ਤੁਸੀਂ ਦੇਖ ਸਕਦੇ ਹੋ ਬਲੂ ਮੈਂ ਟਰਾਈ ਕੀਤੀ ਤੇ ਇੱਥੇ ਹੋਰ ਉਹਦੇ ਵਿੱਚ ਬਲੈਕ ਵੀ ਸੀ, ਬਰਾਊਨ ਵੀ ਸੀ ਤੇ ਇੱਕ ਆਹ ਕਲਰ ਸੀ, ਤੇ ਇਹ ਦੋਵੇਂ ਹੀ ਮੈਂ ਟਰਾਈ ਕੀਤੀਆਂ ਤੇ ਦੇਖਦੀ ਹਾਂ ਇਹਨਾਂ ਵਿੱਚੋਂ ਕੋਈ ਮੈਨੂੰ ਪਸੰਦ ਆਉਂਦਾ ਹੈ ਜਾਂ ਨਹੀਂ ਆਉਂਦਾ, ਬਟ ਪਾਉਣ ਵਿੱਚ ਬਹੁਤ ਕੰਫਰਟੇਬਲ ਸੀ। ਤੇ ਆਹ ਦੇਖੋ, ਇੱਕ ਆਹ ਵਾਲਾ ਕਲਰ ਸੀਗਾ, ਪਰ ਪਾਉਣ ਵਿੱਚ ਸਹੀ ਮੈਨੂੰ ਲੱਗੀਆਂ ਦੋਵੇਂ, ਹੈ ਨਾ। 199 ਤੋਂ ਸਟਾਰਟ ਹੋ ਜਾਂਦੀਆਂ ਆ ਤੇ 599, 699 ਤੱਕ ਮਤਲਬ ਪ੍ਰਾਈਜ਼ ਹੈਗਾ ਆ ਜੋ ਫੁੱਟਵੀਅਰ ਦਾ ਤੁਸੀਂ ਲੈ ਸਕਦੇ ਹੋ। ਬਟ ਇਹਦੇ ਵਿੱਚ 199 'ਚ ਇੰਨੀਆਂ ਵਧੀਆ ਮਿਲ ਰਹੇ ਆ ਫੁੱਟਵੀਅਰ, ਹੈ ਨਾ, ਮੈਨੂੰ ਬਹੁਤ ਸਹੀ ਲੱਗਾ। ਤੇ ਇਹਦੇ ਵਿੱਚ ਸ਼ੂ ਵੀ ਸੀ ਗਰਲਸ ਵਾਸਤੇ, ਹੈ ਨਾ। ਤੇ ਆਹ ਦੇਖੋ ਜੀ, ਤੇ ਮੈਂ ਕਿਹਾ ਚਲੋ ਦੇਖਦੀ ਹਾਂ। ਇਸ ਤੋਂ ਬਾਅਦ ਮੈਂ ਸਿੱਧੀ ਚਲ ਗਈ ਮੇਕਅਪ ਵਾਲੇ ਸਮਾਨ ਵੱਲ, ਕਿਉਂਕਿ ਮੈਂ ਦੇਖਿਆ ਕਿ ਮੇਕਅਪ ਦਾ ਸਮਾਨ ਇੱਥੇ ਸੀਗਾ। ਪਰਫਿਊਮ, ਸਭ ਤੋਂ ਪਹਿਲਾਂ ਤਾਂ ਮੈਂ ਪਰਫਿਊਮ ਚੱਕਿਆ, ਮੈਂ ਕਿਹਾ ਦੇਖਾਂ ਤਾਂ ਕੋਈ ਪਰਫਿਊਮ ਮਿਲਦਾ ਜਾਂ ਨਹੀਂ ਮਿਲਦਾ। ਤੇ ਮੈਂ ਕਾਫੀ ਜ਼ਿਆਦਾ ਪਰਫਿਊਮ ਇੱਥੇ ਟਰਾਈ ਕੀਤੇ ਤੇ ਵਧੀਆ ਸੀਗੇ ਜਿੱਦਾਂ। ਫਿਰ ਮੈਂ ਦੁਬਾਰਾ ਫੁੱਟਵੀਅਰ 'ਤੇ ਆ ਗਈ, ਕਿਉਂਕਿ ਮੇਰੇ ਦਿਲ ਵਿੱਚ ਸੀ ਕਿ ਕਿਉਂ ਨਾ ਇੱਕ ਹੋਰ ਕੋਈ, ਹੈ ਨਾ, ਫੁੱਟਵੀਅਰ ਬਾਏ ਕਰ ਲਵਾਂ। ਤੇ ਜਿਹੜਾ ਆਹ ਸੀਗਾ, ਇਹ ਸੀ 599 ਦਾ, ਤੇ ਆਹ ਥੋੜ੍ਹਾ ਹੈਵੀ ਸੀ। ਤੇ ਜਿਹੜਾ ਮੈਂ ਪਹਿਲਾਂ ਆਹ ਟਰਾਈ ਕੀਤਾ, ਜਿਹੜੀਆਂ ਪਈਆਂ ਹੋਈਆਂ ਨਾ ਫੁੱਟਵੀਅਰ, ਇਹ ਥੋੜ੍ਹੇ ਕੰਫਰਟੇਬਲ ਸੀਗੇ, ਜਿੱਦਾਂ ਪਾਉਣ ਵਿੱਚ ਵਧੀਆ ਲੱਗੇ ਸੀਗੇ। ਤੇ ਆਹ ਦੇਖੋ, ਸਨੈਕਰਸ ਵੀ ਆ ਨਾ, ਜਿਹਦਾ ਆਪੋ ਆਪਣੀ ਪਸੰਦ ਹੈ, ਤੁਹਾਨੂੰ ਕਿਹੜਾ ਪਸੰਦ ਹੈ, ਪਰ ਮੈਨੂੰ ਆਹ ਵਾਲੀ ਪਰਸਨਲੀ ਦੱਸਾਂ ਬਹੁਤ ਵਧੀਆ ਲੱਗਾ। ਤੇ ਬਾਅਦ ਵਿੱਚ ਆ ਜਾਂਦਾ ਹੈ ਇੱਥੇ ਕੋਡ ਸੈੱਟ। ਦੇਖੋ ਜੀ, ਇਹ ਕੋਡ ਸੈੱਟ ਹੈ, ਠੀਕ ਹੈ। ਤੇ ਇੱਥੇ ਮੈਂ ਤੁਹਾਨੂੰ ਇਸਦਾ ਪ੍ਰਾਈਸ ਵੀ ਦਿਖਾਇਆ, 799 ਹੈ। ਇਹ ਪਿੰਕ ਕਲਰ ਦਾ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਆਪਸ਼ਨ ਹੈ। ਤੇ ਆਹ ਉੱਪਰ ਟੌਪ ਹੈ ਤੇ ਨੀਚੇ ਇਸ ਦਾ ਲੋਅਰ ਹੈ। ਤੇ ਇਸ ਤੋਂ ਬਾਅਦ ਆਹ ਦੇਖੋ ਜੀ, ਇਹ ਵੀ ਮਤਲਬ ਇਹ ਲੋਅਰ ਮਿਲ ਜਾਂਦੇ ਆ ਤੇ ਉੱਪਰ ਹੈਗੀਆਂ ਆ ਟੌਪ, ਜਿੱਦਾਂ ਪਿੰਕ ਦਾ ਸੀਗਾ, ਗ੍ਰੀਨ ਕਲਰ ਦਾ ਸੀ ਤੇ ਆਹ ਬਲੈਕ ਕਲਰ ਦੀ ਇੱਥੇ ਟੌਪ ਆ ਜਾਂਦੀ ਆ। ਤੇ ਕੱਪੜਾ ਮਤਲਬ ਜੇ ਦੇਖਿਆ ਜਾਵੇ ਤਾਂ ਵਿੰਟਰ ਵਿੱਚ ਹੀ ਪਾਉਣ ਵਾਲੇ ਆ। ਤੇ ਜੀਨਸ ਵੀ ਸੀਗੀਆਂ ਗਰਲ ਵਾਸਤੇ, ਤੇ ਸਮਰ ਤੇ ਵਿੰਟਰ ਦੋਵਾਂ ਦੇ ਹੀ ਮਿਕਸ ਜਾਣੀ ਕਿ ਕੱਪੜੇ ਜੂਡੀਓ ਦੇ ਵਿੱਚ ਆ ਚੁੱਕੇ ਆ। ਤੇ ਇਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਦੇਖਦੇ ਆ। ਤੇ ਮੈਨੂੰ ਸਭ ਤੋਂ ਜ਼ਿਆਦਾ ਪਤਾ ਕੀ ਪਸੰਦ ਆਇਆ? ਇੱਥੇ ਦੇਖੋ, ਆਹ ਸਮਰ ਵਾਲੀਆਂ ਜਿਹੜੀਆਂ ਟੌਪ ਹੈ 199 ਦੀਆਂ ਆ, ਠੀਕ ਹੈ ਜੀ। ਤੇ ਇਹਦੇ ਵਿੱਚ XL size, ਠੀਕ ਹੈ, XXL size ਸਾਰਾ ਮਤਲਬ ਅਵੇਲੇਬਲ ਸੀਗਾ। ਤੇ ਇਹ ਆਪਾਂ ਸਮਰ ਵਿੱਚ ਬਾਏ ਪਹਿਨ ਸਕਦੇ ਹਾਂ, ਵੀਅਰ ਕਰ ਸਕਦੇ ਹਾਂ। ਹਿੰਦੀ, ਪੰਜਾਬੀ, ਇੰਗਲਿਸ਼ ਮਿਕਸ ਹੀ ਹੋ ਰਹੀ ਆ। ਕਲਰ ਆਪਸ਼ਨ ਦੇਖੋ ਕਿੰਨੇ ਵਧੀਆ ਹੈ, ਹਨਾ।
ਇਹ ਮੈਨੂੰ ਲੱਗਾ ਕਿ ਹਾਂ, ਇਹਦੇ ਵਿੱਚ ਕੁਛ ਪਰਸੈਂਟ ਜਿਹੜੀ ਡਿਸਕਾਊਂਟ ਹੈਗੀ ਆ। ਕਿੰਨੇ ਆਪਸ਼ਨ ਸੀਗੇ, ਮੈਨੂੰ ਦਿਲ ਕਰਦਾ ਸੀ ਕਿ ਮੈਂ ਇਹਦੇ ਵਿੱਚੋਂ 3000 ਤਾਂ ਲੈ ਹੀ ਲਵਾਂ। ਅਤੇ ਹਾਂਜੀ, ਬਾਅਦ ਵਿੱਚ ਮੈਂ ਇਹਦੇ ਵਿੱਚ ਬਾਏ ਵੀ ਕੀਤੇ ਹੈ ਨਾ। ਅਤੇ ਮੈਂ ਇਹਨਾਂ ਨੂੰ ਆਹ ਦੇਖੋ ਜੀ, ਆਹ ਇੱਕ ਟੋਪ ਬਲੈਕ ਕਲਰ ਦੀ ਸੀ, ਵਾਈਟ ਸੀਗੀ, ਪਿੰਕ ਸੀਗੀ, ਲਾਈਟ ਵੀ ਸੀਗੀ, ਪਰ ਮੈਨੂੰ ਬਹੁਤ ਵਧੀਆ ਲੱਗਾ। ਮੈਂ ਕਿਹਾ ਅੱਗੇ ਸਮਰ ਵਿੱਚ ਆਪਾਂ ਇਹਨੂੰ ਹੈ ਨਾ ਬਾਏ ਕਰ ਸਕਦੇ ਹਾਂ। ਅਤੇ ਇੱਧਰ ਜੀਨ ਸੀਗੀਆਂ ਲੱਗੀਆਂ ਹੋਈਆਂ। ਦੇਖੋ, ਜੀਨ ਦਾ ਜਿਹੜਾ ਕੱਪੜਾ ਸੀਗਾ ਵਧੀਆ ਮੈਨੂੰ ਲੱਗਾ ਅਤੇ ਜੀਨ ਵੀ ਮੈਂ ਬਾਏ ਕਰਨਾ ਚਾਹੁੰਦੀ ਸੀਗੀ, ਕਿਉਂਕਿ ਮੈਂ ਸੋਚਿਆ ਕਿ ਚਲੋ ਜੂਡੀਓ ਵਿੱਚੋਂ ਹੀ ਲੈ ਲੈਂਦੀ ਆ। ਪ੍ਰਾਈਸ ਵੀ ਠੀਕ ਠਾਕ ਸੀਗਾ ਸਾਰਿਆਂ ਦਾ ਚੀਜ਼ਾਂ ਦੇ, ਤੇ ਕੁਛ 'ਤੇ ਡਿਸਕਾਊਂਟ ਸੀਗਾ ਅਤੇ ਕੁਛ 'ਤੇ ਡਿਸਕਾਊਂਟ ਨਹੀਂ ਸੀਗਾ। ਪਰ ਵਿੰਟਰ ਵਾਲੇ ਕੱਪੜੇ ਵੀ ਹਜੇ ਹੈਗੇ ਆ, ਪਰ ਹੁਣ ਤਾਂ ਗਰਮੀ ਹੋ ਜਾਂਦੀ ਆ। ਕੱਲ੍ਹ ਜਦੋਂ ਸ਼ੋਪਿੰਗ ਕਰਨ ਗਈ, ਬਹੁਤ ਜ਼ਿਆਦਾ ਬਾਹਰ ਗਰਮੀ ਲੱਗ ਰਹੀ ਸੀ ਮੈਨੂੰ ਹੈ ਨਾ, ਯਾਨੀ ਕਿ ਠੰਡ ਬਹੁਤ ਘੱਟ ਗਈ ਆ। ਸਵੇਰ ਸ਼ਾਮ ਨੂੰ ਜ਼ਿਆਦਾ ਠੰਡ ਹੁੰਦੀ ਆ, ਜਿੱਦਾਂ ਕਿ ਦੁਪਹਿਰ ਨੂੰ ਤਾਂ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਇਸ ਲਈ ਹੁਣ ਹੋਰ ਥੋੜ੍ਹੇ ਦਿਨ ਆ, ਫਿਰ ਇਹੋ ਕੱਪੜੇ ਪਾਉਣੇ ਪੈਣੇ ਆ। ਇਸ ਲਈ ਮੈਂ ਇਹਦੇ ਵਿੱਚੋਂ ਦੋ ਚਾਰ ਤੇ ਚੱਕ ਹੀ ਲਈਆਂ ਸੀਗੀਆਂ। ਅਤੇ ਇਸ ਤੋਂ ਬਾਅਦ ਆ ਦੇਖੋ, ਆਹ ਕਿੰਨਾ ਵਧੀਆ 499 ਦਾ ਆ ਨਾ, ਅਤੇ ਨੀਚੇ ਲੋਅਰ ਹੈ, ਉੱਪਰ ਟੋਪ ਹੈ, ਅਤੇ ਇਹਨੂੰ ਅਲੱਗ-ਅਲੱਗ ਤੁਸੀਂ ਵੀ ਬਾਏ ਕਰ ਸਕਦੇ ਆ ਅਤੇ ਇਹ ਸਮਰ ਵਿੱਚ ਪਾਇਆ ਜਾ ਸਕਦਾ ਆ, ਠੀਕ ਹੈ। ਇੱਕ ਮੈਨੂੰ ਇੱਥੇ ਲੋਅਰ ਪਸੰਦ ਆਇਆ ਸੀ। ਪਹਿਲਾਂ ਮੈਨੂੰ ਲੱਗਾ 599 ਦਾ ਆ, ਪਰ ਬਾਅਦ ਵਿੱਚ ਮੈਨੂੰ ਲੱਗਾ ਉਹ, ਮੈਂ ਕਿਹਾ ਮੈਨੂੰ ਪਸੰਦ ਸੀ, ਪਰ ਫਿਰ ਮੈਂ ਲਿਆ ਨਹੀਂ, ਫਿਰ ਮੈਂ ਰੱਖ ਹੀ ਦਿੱਤਾ, ਠੀਕ ਆ। ਕਿਉਂਕਿ ਇਹਨੂੰ ਇਕੱਲਾ ਵੀ ਬਾਏ ਕਰ ਸਕਦੇ ਆ। ਦੋਵੇਂ ਪਿੰਕ ਕਲਰ ਦੀ ਟੋਪ ਸੀ। ਹਾਂ, ਇਹ ਆ ਮੈਨੂੰ ਨਾ ਇੰਨੀ ਜ਼ਿਆਦਾ ਪਸੰਦ ਆਈ ਆਹ ਵਾਲੀ ਜਿਹੜੀ ਟੋਪ ਸੀਗੀ। ਇਹ ਹੈਗੀ ਤਾਂ ਵਿੰਟਰ ਵਿੱਚ ਪਾਉਣ ਵਾਲੀ ਆ, ਬਟ ਇਹਦਾ ਕੱਪੜਾ ਹੈ ਨਾ ਇੰਨਾ ਜ਼ਿਆਦਾ ਯਾਨੀ ਕਿ ਸੋਫਟ ਸੀਗਾ। ਮੈਂ ਕਿਹਾ ਜੇ ਮੈਂ ਕਿਤੇ ਨਾ ਪਹਿਲਾਂ 15 ਦਿਨ ਜਾਂ ਮਹੀਨਾ ਆਈ ਹੁੰਦੀ, ਪੱਕਾ ਮੈਂ ਬਾਏ ਕਰ ਲੈਂਦੀ। ਓ ਮਾਈ ਗੋਡ, ਪਹਿਲਾਂ ਦਿਲ ਕਰੇ ਨੈਕਸਟ ਵਿੰਟਰ ਵਾਸਤੇ ਬਾਏ ਕਰ ਲਵਾਂ। ਇਹਦੇ ਵਿੱਚ ਆਪਸ਼ਨ ਵੀ ਸੀ। ਪਹਿਲਾਂ ਆਹ ਦੇਖੋ ਕਲਰ ਸੀਗਾ ਜੋ ਕਿ ਬਲੂ ਤੇ ਵਾਈਟ ਦਾ ਸੀਗਾ, ਉਸ ਤੋਂ ਬਾਅਦ ਕਲਰ ਸੀਗਾ ਜਿਹੜਾ ਕਿ ਯੈਲੋ ਤੇ ਥੋੜ੍ਹਾ ਵਾਈਟ ਸੀ। ਇਹਦੇ ਵਿੱਚ ਕਾਫੀ ਆਪਸ਼ਨਸ ਜਿਹੜੇ ਆਪਾਂ ਨੂੰ ਮਿਲ ਜਾਂਦੇ ਆ। ਇਹ ਵਾਲਾ ਕੋਟ ਸੈੱਟ ਮੈਨੂੰ ਬਹੁਤ ਪਸੰਦ ਆਇਆ। ਦੇਖੋ ਹੈ ਨਾ, ਕਿੰਨਾ ਪ੍ਰਿੰਟ ਵਧੀਆ ਹੈ ਇਸ ਕੋਟ ਸੈੱਟ ਦਾ, ਅਤੇ ਇਹ ਸਮਰ ਵਾਸਤੇ ਸੀਗਾ। ਅਤੇ ਇਹਦੇ ਵਿੱਚ ਦੋ ਆਪਸ਼ਨ ਮਿਲ ਜਾਂਦੇ ਆ, ਇੱਕ ਮਹਿਰੂਨ ਆ ਅਤੇ ਇੱਕ ਜਿਹੜਾ ਉਹ ਪ੍ਰਿੰਟ ਵਾਲਾ ਆ। ਅਤੇ ਮੈਨੂੰ ਪਰ ਉਹ ਜਿਹੜਾ ਬਲੈਕ ਪ੍ਰਿੰਟ ਵਾਲਾ ਉਹ ਜ਼ਿਆਦਾ ਪਸੰਦ ਆਇਆ ਹੈ ਨਾ। ਅਤੇ ਚਲੋ ਮੈਂ ਕਿਹਾ ਦੇਖਦੇ ਆ ਕਿ ਬਾਏ ਕਰਨਾ ਜਾਂ ਨਹੀਂ ਕਰਨਾ। ਅਤੇ ਫਿਰ ਆਹ ਦੇਖੋ, ਇਹ ਸਾਰੀਆਂ ਵਿੰਟਰ ਵਾਸਤੇ ਹੀ ਆ ਜਿੰਨੀਆਂ ਵੀ ਆ। ਆਹ ਦੇਖੋ, ਵਿੰਟਰ ਵਾਸਤੇ ਜਿਹੜੀ ਕੋਟੀ ਆ ਵਾਲੀ, ਵਿੰਟਰ ਵਾਲੀ, ਅਤੇ ਇਹਦੇ ਵਿੱਚ ਕਾਫੀ ਸੀਗੀ ਵਿੰਟਰ ਵਾਸਤੇ, ਪਰ ਮੈਨੂੰ ਲੱਗਦਾ ਕਿ ਹੁਣ ਤੇ ਇਹ ਪੈਣੇ ਨਹੀਂ ਹੈਗੇ ਹੈ ਨਾ, ਹੁਣ ਤੇ ਸਮਰ ਵਾਲੇ ਕੱਪੜੇ ਹੀ ਖਰੀਦਣਾ ਬੈਸਟ ਆਪਸ਼ਨ ਹੋਊਗਾ। ਇਹਦੇ ਵਿੱਚ ਕਾਫੀ ਆਪਸ਼ਨ ਕਲਰ ਦੇ ਮਿਲ ਜਾਂਦੇ, ਮਤਲਬ ਇੱਦਾਂ ਆਪਾਂ ਕੋਈ ਵੀ ਚੀਜ਼ ਬਾਏ ਕਰਨ ਜਾਂਦੇ ਤਾਂ ਉਹਦੇ ਵਿੱਚ ਆਪਸ਼ਨ ਬਹੁਤ ਮਿਲ ਜਾਂਦੇ। ਅਤੇ ਸਭ ਤੋਂ ਜ਼ਿਆਦਾ ਮੈਨੂੰ ਆਹ ਕਾਲਰ ਵਾਲੀ ਜਿਹੜੀ ਹੈ ਨਾ ਟੀ ਸ਼ਰਟ ਸੀ, ਮੈਨੂੰ ਬਹੁਤ ਜ਼ਿਆਦਾ ਪਰਸਨਲੀ ਪਸੰਦ ਆਈ, ਬਹੁਤ ਜ਼ਿਆਦਾ ਵਧੀਆ ਮੈਨੂੰ ਲੱਗੀ ਸੀਗੀ ਅਤੇ ਪ੍ਰਾਈਜ਼ ਵੀ ਇਹਦਾ ਜਾਇਜ਼ ਸੀਗਾ। ਅਤੇ ਇਸ ਤੋਂ ਬਾਅਦ ਫਿਰ ਮੈਂ ਚੈੱਕ ਕੀਤੇ, ਆਹ ਦੇਖੋ ਫਰੋਕ ਵਗੈਰਾ ਜਿਹੜੀਆਂ ਹੁੰਦੀਆਂ ਹੈ ਨਾ, ਕਿੰਨੀਆਂ ਵਧੀਆ ਆ। ਅਤੇ ਇੱਧਰ ਆ ਤੁਸੀਂ ਦੇਖ ਸਕਦੇ ਹੋ, ਆਹ ਕੁੜਤਾ ਆ ਅਤੇ ਨਾਲ ਇਹਦੇ ਪਲਾਜੋ ਵਗੈਰਾ ਆ। ਅਤੇ ਮੇਰਾ ਦਿਲ ਕਰਦਾ ਸੀ ਆਹ ਵਾਲਾ ਜਿਹੜਾ ਹੈ ਨਾ ਉਹ ਬੰਨਿਆ ਹੋਇਆ ਹੈ, ਮੈਂ ਕਿਹਾ ਇਕੱਲਾ ਮੈਂ ਰੁਮਾਲ ਹੀ ਲਾ ਲਿਆ ਵਾ ਤੇ ਉਹ ਆਰਾਮ ਨਾਲ ਮੈਂ ਸਿਰ 'ਤੇ ਬੰਨ੍ਹ ਲੂੰਗੀ, ਉਹਦੇ ਵਿੱਚ ਮੈਨੂੰ ਉਹ ਜ਼ਿਆਦਾ ਵਧੀਆ ਲੱਗਾ। ਤੇ ਫਿਰ ਹੈ ਨਾ ਉਹ ਤੋਂ ਬਾਅਦ ਦੂਸਰੇ ਆਪਾਂ ਹੈ ਨਾ ਚੱਲ ਗਏ ਸੀਗੇ ਤੇ ਇਹਦੇ ਵਿੱਚ ਮੈਨੂੰ ਆਹ ਪ੍ਰਿੰਟ ਜਿਹੜਾ ਉਹ ਲੋਅਰ ਸੀ, ਇਹ ਮੈਨੂੰ ਬੜਾ ਪਸੰਦ ਆਇਆ ਸੀਗਾ ਤੇ ਇਹ ਮੈਂ ਟਰਾਈ ਵੀ ਕੀਤੇ ਆ। ਇੱਕ ਆਹ ਪਿੱਛੇ ਸੀਗਾ ਇਹ ਤੇ ਇੱਕ ਸਾਹਮਣੇ ਵਾਲਾ ਜਿਹੜਾ ਅੱਗੇ ਆ, ਮੈਂ ਦੋਏ ਮੈਨੂੰ ਵਧੀਆ ਲੱਗੇ, ਸਮਰ ਵਾਸਤੇ ਆ ਤੇ ਇਹਦੇ ਵਿੱਚ ਨਾਈਟ ਸੂਟ ਅੱਗੇ ਆ ਤੇ ਦੋਏ ਮੈਂ ਟਰਾਈ ਕਰਤੇ। ਇਹ ਆਹ ਦੇਖੋ, ਆਹ ਨਾਈਟ ਸੂਟ ਆ ਤੇ ਇਹਦੇ ਨਾਲ ਆਪਾਂ ਨੂੰ ਇਹ ਟੋਪ ਮਿਲ ਜਾਂਦੀ ਆ। ਜੇ ਬਾਏ ਕਰਨਾ ਹੋਵੇ ਤੁਸੀਂ ਇਕੱਲਾ ਲੋਅਰ ਵੀ ਕਰ ਸਕਦੇ ਆ, ਪਰ ਨਾਲ ਜਿਹੜੇ ਨਾਈਟ ਵਾਸਤੇ ਟੀ ਸ਼ਰਟ ਵੀ ਬਾਏ ਕਰ ਸਕਦੇ ਆ ਤੇ ਬਹੁਤ ਮੈਨੂੰ ਵਧੀਆ ਲੱਗਾ ਸੀਗਾ। ਆਹ ਵਾਲਾ ਜਿਹੜਾ ਨਾ ਪਜਾਮਾ ਤੇ ਇਹਦੇ ਨਾਲ ਸੀਗੀ ਕੁੜਤੀ, ਆਹ ਕੁੜਤੀ ਤੇ ਦੂਜਾ ਲੋਅਰ ਬਹੁਤ ਵਧੀਆ, ਯਾਨੀ ਕਿ ਇਹ ਹੈਗਾ ਆ, ਕਿੰਨਾ ਵਧੀਆ ਆਪਸ਼ਨ ਹੈ ਪਾਉਣ ਵਾਸਤੇ ਸਮਰ ਲਈ, ਮੈਨੂੰ ਬਹੁਤ ਵਧੀਆ ਲੱਗਾ। ਤੇ ਇੱਧਰ ਵੀ ਆਹ ਦੇਖੋ, ਆਹ ਮੈਨੂੰ ਮੇਰਾ ਫੇਵਰੇਟ ਕਿੰਨੀ ਸੋਹਣੀ ਲੱਗੀ ਹੈ ਨਾ। ਆਹ ਵਾਲੀ ਫਰੋਕ ਮੈਨੂੰ ਬਹੁਤ ਵਧੀਆ ਲੱਗੀ ਸੀ, ਇਹਦਾ ਪ੍ਰਿੰਟ ਕਿੰਨਾ ਵਧੀਆ ਤੇ ਇਹਦਾ ਕਲਰ ਵੀ ਕਿੰਨਾ ਪਿਆਰਾ, ਗ੍ਰੀਨ ਕਲਰ ਹੈ ਨਾ। ਕਿੰਨਾ ਮਤਲਬ ਕੱਪੜਾ ਵੀ ਇਹਦਾ ਇੰਨਾ ਜ਼ਿਆਦਾ ਸੋਫਟ ਸੀ, ਬਹੁਤ ਜ਼ਿਆਦਾ ਵਧੀਆ ਸੀਗਾ। ਇਹ 799 ਦਾ ਸੀਗਾ ਤੇ ਪ੍ਰਾਈਸ ਤਾਂ ਥੋੜ੍ਹਾ ਤੁਹਾਨੂੰ ਪਤਾ ਹੀ ਹੈ ਜੂਡੀਓ ਦੇ ਹੁੰਦੀ ਆ, ਜਿੱਦਾਂ ਕਿ 199 ਤੋਂ ਸਟਾਰਟ ਹੋ ਜਾਂਦੀ। ਇੱਕ ਆਹ ਵਾਲਾ ਕੁੜਤਾ ਸੀਗਾ, ਇਹ ਵੀ ਤੁਸੀਂ ਸਮਰ ਵਿੱਚ ਬਾਏ ਕਰ ਸਕਦੇ ਹੋ ਤੇ ਸੇਮ ਪ੍ਰਾਈਜ਼ ਇਹਦਾ ਸੀਗਾ। ਤੇ ਇਹਦੇ ਨਾਲ ਤੁਹਾਨੂੰ ਮਤਲਬ ਉੱਥੇ ਮਿਲ ਜਾਂਦੇ ਆ ਜਿੱਦਾਂ ਪਲਾਜੋ ਵਗੈਰਾ, ਅਲੱਗ ਤੋਂ ਬਾਏ ਕਰਨੇ ਪੈਂਦੇ ਆ, ਤੁਹਾਨੂੰ ਇਕੱਲਾ ਮਿਲਣਾ। ਤੇ ਆਹ ਦੇਖੋ, ਇੱਥੇ ਅੱਗੇ ਸੀਗੇ ਨਾ, ਤੇ ਆਹ ਵੀ 499 ਦੇ ਵਿੱਚ ਤੁਹਾਨੂੰ ਕੁੜਤੀਆਂ ਜਿਹੜੀਆਂ ਇਹ ਮਿਲ ਸਕਦੀਆਂ ਆ ਤੇ ਇਹ ਹੈਗੀਆਂ ਆਪਣੇ ਸਮਰ ਵਾਸਤੇ, ਬਹੁਤ ਵਧੀਆ ਲੱਗੀਆਂ ਮੈਨੂੰ। ਤੇ ਆਹ ਪਿੱਛੇ ਵੀ ਕੁੜਤੀਆਂ, ਇਹ ਸ਼ਾਰਟ ਵਿੱਚ ਕੁੜਤੀਆਂ ਜਿਹੜੀਆਂ ਹੁੰਦੀਆਂ ਨਾ ਉਹ ਸੀਗੀਆਂ। ਤੇ ਇਸ ਤੋਂ ਬਿਨਾਂ ਜਿਹੜੇ ਲੌਂਗ ਕੁੜਤੇ ਆ ਉਹ ਵੀ ਸੀਗੇ, ਨਾਲ ਪਲਾਜੋ ਅਲੱਗ ਤੋਂ ਨੀਚੇ ਪਏ ਹੋਏ ਸੀਗੇ, ਉਹ ਤੁਸੀਂ ਅਲੱਗ ਤੋਂ ਬਾਈ ਕਰ ਸਕਦੇ। ਮੈਨੂੰ ਨਾਈਟ ਸੂਟ ਇੱਥੇ ਬੜੇ ਪਸੰਦ ਆਏ ਸੀ ਤੇ ਮੈਂ ਦੋ ਤਿੰਨ ਨਾਈਟ ਸੂਟ ਟਰਾਈ ਵੀ ਕੀਤੇ। ਆਹ ਦੇਖੋ, ਅਲੱਗ ਅਲੱਗ ਉਹ ਫਸਟ 'ਤੇ ਥੋੜ੍ਹੇ ਲੌਂਗ ਕੁੜਤੇ ਆ ਜਾਂਦੇ ਆ, ਉਸ ਤੋਂ ਬਾਅਦ ਥੋੜ੍ਹੇ ਸ਼ੋਰਟ ਆ ਜਾਂਦੇ ਆ। ਜਿਹੜੀ ਐਂਡ ਵਿੱਚ ਕੁੜਤੀ ਆ ਨਾ ਵਾਈਟ ਕਲਰ ਦੀ, ਉਹ ਮੈਨੂੰ ਮੇਰੀ ਪਰਸਨਲੀ ਫੇਵਰੇਟ ਸੀ। ਆਹ ਦੇਖੋ ਜੀ, ਇਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ ਸੀਗਾ ਤੇ ਇਹਦਾ ਡਿਜ਼ਾਈਨ ਵੀ ਮੈਨੂੰ ਬਹੁਤ ਵਧੀਆ ਲੱਗਾ। ਠੀਕ ਹੈ ਜੀ, ਤੇ ਕੁਛ ਕੁ ਮੈਂ ਕੀ ਖਰੀਦਿਆ ਆ ਉਹ ਚੀਜ਼ ਮੈਂ ਤੁਹਾਨੂੰ ਫਿਰ ਬਾਅਦ ਵਿੱਚ ਦਿਖਾਉਂਦੀ ਹਾਂ ਕਿ ਮੈਂ ਕਿਹੜੀ ਕੁੜਤਾ, ਕਿਹੜੀ ਕੁੜਤੀ ਜਾਂ ਕੀ ਕੁਛ ਖਰੀਦਿਆ। ਤੇ ਮੇਕਅਪ ਦਾ ਸਮਾਨ ਵੀ ਇੱਥੇ ਬਹੁਤ ਹੀ ਜ਼ਿਆਦਾ ਵਧੀਆ ਸੀ। ਮਤਲਬ ਹੈ ਨਾ ਲਿਪਸਟਿਕ 'ਤੇ ਬਹੁਤ ਜ਼ਿਆਦਾ ਆਪਸ਼ਨ 199 ਦੇ ਤੇ ਪਰਫਿਊਮ ਵੀ ਗਰਲ ਵਾਸਤੇ, ਮਤਲਬ ਬਹੁਤ ਜ਼ਿਆਦਾ ਵਧੀਆ। ਮੈਨੂੰ ਮੇਕਅਪ ਦਾ ਪਰਸਨਲੀ ਜ਼ਿਆਦਾ ਸਮਾਨ ਪਸੰਦ ਆਇਆ ਤੇ ਜ਼ਿਆਦਾਤਰ ਮੈਂ ਬਾਏ ਕੀਤੇ ਪਰਫਿਊਮ ਵਗੈਰਾ, ਮੇਕਅਪ ਦਾ ਸਮਾਨ ਵਗੈਰਾ ਪਸੰਦ ਕੀਤਾ ਤੇ ਵਧੀਆ ਲੱਗਾ ਮੈਨੂੰ ਬਹੁਤ ਹੀ ਜ਼ਿਆਦਾ। ਨੇਲ ਪੇਂਟ ਵੀ ਸੀਗੀ, ਨੇਲ ਪੇਂਟ ਦੇ ਆਪਸ਼ਨ ਮਿਲਦੇ ਸੀ ਤਿੰਨ ਚਾਰ। ਤੇ ਆਹ ਦੇਖੋ ਜੀ ਕੁੜਤੀ, ਆਹਾ, ਮੇਰੇ ਤਾਂ ਇਸ ਕੁੜਤੀ ਨੇ ਦਿਲ ਹੀ ਜਿੱਤ ਲਿਆ।
ਬਹੁਤ ਹੀ ਜ਼ਿਆਦਾ ਮੈਨੂੰ ਇਹ ਵਧੀਆ ਲੱਗੀ, ਇੰਨੀ ਜ਼ਿਆਦਾ ਕਿ ਇਹ ਆਪਾਂ ਹੈ ਨਾ ਮਤਲਬ ਨਾਲ ਹੋਵੇ ਬਲੈਕ ਲੈਗੀ, ਬਲੈਕ ਲੈਗੀ ਦੇ ਨਾਲ ਇਹ ਵਾਲੀ ਹੈ ਨਾ ਬਹੁਤ ਹੀ ਜ਼ਿਆਦਾ ਪਸੰਦ ਸੋਹਣੀ ਲੱਗਣੀ ਹੈ, ਮੈਨੂੰ ਬਹੁਤ ਜ਼ਿਆਦਾ ਪਸੰਦ ਆਈ। ਤੇ ਤੁਹਾਨੂੰ ਜ਼ਿਆਦਾਤਰ ਜੂਡੀਓ ਵਿੱਚ ਕਿਹੜੀ ਚੀਜ਼ ਪਸੰਦ ਆਉਂਦੀ ਆ? ਆਹ ਲਓ ਜੀ, ਆਪਾਂ ਸ਼ਾਪਿੰਗ ਕਰ ਲਈ ਸੀ ਕੰਪਲੀਟ, ਜੋ ਜੋ ਮੈਨੂੰ ਪਸੰਦ ਆਇਆ ਲੈ ਕੇ। ਹੁਣ ਆਪਾਂ ਜਾ ਰਹੇ ਸੀ ਲੈਫਟ ਵੱਲ ਤੇ ਕਾਫੀ ਟਾਈਮ ਲੱਗ ਗਿਆ। ਮੈਨੂੰ ਵਧੀਆ ਲੱਗਾ ਜੂਡੀਓ ਦਾ ਜਿੰਨਾ ਵੀ ਕਲੈਕਸ਼ਨ ਆਇਆ ਹੋਇਆ ਸਮਰ ਦਾ, ਵਧੀਆ ਸੀ। ਮਤਲਬ ਕਿ ਜੇ ਅਸੀਂ ਗੱਲ ਕਰੀਏ ਨਾ ਕਿ ਸਮਰ ਦਾ ਕਲੈਕਸ਼ਨ ਬਹੁਤ ਜ਼ਿਆਦਾ ਨਹੀਂ ਆਇਆ, ਥੋੜ੍ਹਾ ਹੀ ਹਜੇ ਆਇਆ ਆ। ਤੇ ਆਪਾਂ ਲੈਫਟ ਰਹੀ ਹੁਣ ਜਾ ਰਹੇ ਸੀਗੇ ਕਾਊਂਟਰ ਤੇ, ਤੇ ਬਿਲਿੰਗ ਵਗੈਰਾ ਵੀ ਕਰਵਾਉਣੀ ਸੀ। ਤੇ
ਲਓ ਦੋਸਤੋ, ਮੈਂ ਕਰ ਲਈ ਸੀ ਸ਼ਾਪਿੰਗ, ਹੁਣ ਚੱਲੀ ਸੀ ਵਾਪਸ ਘਰ ਤੇ ਮਿਲਦੀ ਹਾਂ ਅਗਲੇ ਵਲੌਗ ਵਿੱਚ। ਘਰ ਜਾ ਕੇ ਤੁਹਾਨੂੰ ਦਿਖਾਉਂਦੀ ਹਾਂ। Bye bye.